ਜੀ ਨੋ ਵੀਰ ਜੀ ਸੋਨੂ ਅਗਰ ਜੀ ਬਰਨੋ ਸੋਨੂ ਵੀਰੇ ਕੀ ਗੱਲ ਹੋਈ ਜਿਹੜੀ ਲੜਾਈ ਹੈ ਲੜਾਈ ਵੀਰ ਜੀ ਅਸੀਂ ਇਹਨਾਂ ਦੀ ਕੁੜੀ ਨੂੰ ਰੋਕਦੇ ਸੀ ਵੀ ਸਾਡੇ ਘਰੇ ਨਾ ਆਵੇ ਤੇ ਇਹਦੇ ਅਸੀਂ ਉੱਥੇ ਗਏ ਆ ਇਹ ਕੁੜੀ ਬੈਠੀ ਸੀ ਕਿ ਨਹੀਂ ਮਾਂ ਬੈਠੀ ਦਾ ਬਾਪ ਵੀ ਬੈਠਾ ਸੀਗਾ ਜੀ ਤੇ ਅਸੀਂ ਕਿਹਾ ਵੀ ਸਾਡੇ ਘਰੇ ਨਾ ਭਾਈ ਆਇਆ ਕਰ ਵੀ ਸਾਡੇ ਘਰੇ ਸਾਡੀ ਕੁੜੀ ਆ ਵੀ ਸਾਡੇ ਘਰੇ ਨਾ ਆਉਂਦੀ ਲੋੜ ਨਹੀਂ ਉਹਦੀ ਮਾਂ ਨੇ ਉੱਠ ਕੇ ਮੇਰੇ ਭਾਈ ਦੇ ਥੱਪੜ ਮਾਰਿਆ ਠੀਕ ਹੈ ਜੀ ਜਦੋਂ ਤੁਹਾਰੇ ਆਉਨੇ ਤਹ ਇਹ ਘਰ ਵਾਲਾ ਬੈਠਾ ਸੀ ਉਹਨਾਂ ਨੇ ਹੱਥੋਂ ਭਾਈ ਹੁਦੀ ਸਾਡੇ ਨਾਲ ਦੀ ਨਾਲ ਉਹਨੇ ਸਾਨੂੰ ਜੱਫਾ ਪਾ ਲਿਆ ਸੀ ਉਹਨੂੰ ਪਾ ਲਿਆ ਤੇ ਸਾਡੇ ਘਰ ਦੇ ਇਕੱਠੇ ਹੋ ਕੇ ਆ ਕੇ ਨਾਲ ਦੀ ਨਾਲ ਸਾਨੂੰ ਛਡਾ ਲਿਆ ਅਸੀਂ ਘਰੇ ਵਾਗ ਗਏ ਨਾਲ ਦੀ ਨਾਲ ਤੇ 15 ਤੋਂ 20 ਮਿੰਟ ਬਾਅਦ 25 ਤੋਂ 30 ਬੰਦੇ ਆਏ ਨੇ ਸਾਡੇ ਹਾਲ ਕਰਦੇ ਇਹਨੇ ਬੁਰੇ ਕਰਕੇ ਮਾਰਨ ਮਰੀਏ ਮੇਰੇ ਭਾਈ ਬਾਹਰ ਸੀਗਾ ਛੋਟਾ ਮੇਰਾ ਭਾਈ ਬਾਹਰ ਸੀਗਾ ਜਿਹਨੇ ਥੱਪ ਜਿਹਨਾਂ ਨੇ ਥੱਪੜ ਮਾਰੇ ਮੇਰੇ ਭਾਈ ਦੇ ਉਸ ਟਾਈਮ ਬਾਹਰ ਸੀ ਲੜਾਈ ਕਿਹੜੀ ਜਗ੍ਹਾ ਹੋਈ ਲੜਾਈ ਬੰਦਾਂ ਕੋਲੋਂ ਨਹੀਂ ਹੋਈ ਜੀ ਤੇ ਇਹ ਨੂੰ ਪਛਾਣ ਆ ਹੈ ਕੁਝ ਬੰਦੇ ਮੈਨੂੰ ਤਿੰਨ ਬੰਦੇ ਦੀ ਪਛਾਣ ਆ ਜੀ ਅਮਰਤਪਾਲ ਆ ਜੀ ਇੱਕ ਖਾਨ ਆ ਜੀ ਜਿਹੜਾ ਇੱਥੇ ਲਵੀ ਆ ਸਾਡੇ ਘਰ ਦੇ ਜਿਹੜੀ ਘਰ ਵਾਲੀ ਨੇ ਸੱਟ ਮਾਰਿਆ ਮੇਰੇ ਤੋਂ ਭਾਈ ਦੇ ਤੇ ਇੱਕ ਸੋਨੂ ਆ ਜੀ ਮੁੰਡਾ ਹਾਂਜੀ ਹਾਂਜੀ ਪਹਿਲਾਂ ਕੰਮ ਕਰਦੇ ਸੀ ਸਾਰੇ ਰਹਿਣੀਆਂ ਕੰਮ ਕਰਕੇ ਜੇ ਉਹ ਟਾਈਮ ਤੇ ਅਸੀਂ ਤਾਂ ਸਾਨੂੰ ਇਹ ਜੀ ਗੱਲ ਸੋਚੀ ਵੀ ਨਹੀਂ ਹੈ ਕਿ ਸਾਡੇ ਨਾਲ ਇਹ ਗੱਲਾਂ ਹੋਣਗੀਆਂ ਵੀ ਇਹ ਕਰ ਸਕਦੇ ਨੇ ਇਹ ਜਿਆ ਕੁਝ ਇਹਨਾਂ ਨੇ ਆ ਕੇ ਸਾਡੇ ਜਦ 115 ਤੋਂ 20 ਮਿੰਟ ਬਾਅਦ ਅਸੀਂ ਅੰਦਰ ਵਾਕੇ ਕੁੰਡੇ ਗੰਡੇ ਲਾਲੇ ਮੇਰਾ ਭਾਈ ਨਾਲ ਹੀ ਰਹਿੰਦਾ ਕੋਈ ਇੰਨਾ ਨੇ ਕਰਿਆ ਜੀ ਸਾਰਾ ਕੁਝ ਸਾਡੇ ਗੱਡੀਆਂ 'ਚ ਕੈਮਰੇ ਸਰ ਕੋ ਵੀਡੀਓ ਬਗੈਦਾ ਬਣੀ ਹੋਈ ਤੇ ਵੀਡੀਓ ਵੀ ਸਾਡੇ ਕੋਲ ਹੈਗੀ ਆ ਕੋਟੇ ਦੇ ਮਾਰਦੇ ਦੀ ਵੀਡੀਓ ਹੈਗੀ ਆ ਸਾਡੇ ਕੋਲ ਬਸ ਹੋਰ ਕੁਝ ਨਹੀਂ ਬਸ ਅਸੀਂ ਮੈਂ ਉੱਪਰ ਸੀ ਕੋਟੇ ਤੇ ਮੈਨੂੰ ਥੱਲੇ ਨਹੀਂ ਆਉਣ ਦਿੱਤਾ ਚਾਬੀਆਂ ਰੱਖ ਕੇ ਭੁੱਲ ਗਏ ਅਸੀਂ ਮੇਰਾ ਭਾਈ ਮੇਰਾ ਬਾਹਰ ਸੀ ਕੋਣੋ ਇੱਕ ਮੇਰੇ ਭਾਈ ਦੇ ਸੱਟਾਂ ਬਹੁਤ ਲੱਗੀਆਂ ਹੋਈਆਂ ਨੇ ਨਜਾਇਜ਼ ਸੱਟਾਂ ਲੱਗੀਆਂ ਨੇ ਸਿਰ 'ਚ ਵੀ ਲੱਗੀ ਹੋਈ ਹੈ ਜੀ ਉਹਦੇ ਬਾਹਾਂ ਬੂਹੇ ਨਹੀਂ ਰਾਣ ਜੰਨ ਨਹੀਂ ਬੱਚਿਆਂ ਵਾਲੀ ਰੋਲ ਆ ਵੀ ਬੱਚਿਆਂ ਨੂੰ ਕਹਿੰਦੇ ਸਾਡੇ ਘਰੇ ਨਾ ਆਉਣ ਬਸ ਅਸੀਂ ਇੰਨੀ ਗੱਲ ਕਹਿੰਦੇ ਸੀਗੇ ਵੀ ਜਿਹੜੇ ਜਵਾਕ ਨੇ ਵੀ ਤੇਰੀ ਪੀਐਮ ਸਾਡੇ ਘ ਦੀ ਹੋਣੀ ਨਹੀਂ ਚਾਹੀਦੀ ਐ ਇੰਨੀ ਗੱਲ ਅਸੀਂ ਇਹਨੂੰ ਕਿਹਾ ਵੀ ਪਵੇਰਾ ਸਾਡੇ ਘਰੇ ਨ ਆਇਆ ਕਰ ਤੂੰ ਇਹਦੀ ਜਿਹੜੀ ਉਹ ਘਰ ਮਾਂ ਇਹਦੀ ਕੁੜੀ ਦੀ ਉਹਨੇ ਅੱਗੇ ਮੇਰੇ ਪਾਈ ਦਾ ਥੱਪੜ ਮਾਰਿਆ ਬਸ ਜਦੋਂ ਨੇ ਥੱਪੜ ਮਾਰਿਆ ਉਸ ਤੋਂ ਬਾਅਦ ਉਹਦਾ ਘਰੋਂ ਉੱਟ ਕੇ ਸਾਨੂੰ ਜੱਫਾ ਪਾਇਆ ਸੀ ਸਾਰੇ ਜਾਣੇ ਕੋ ਲੱਗਦੇ ਜੱਫੇ ਜੱਫੀ ਹੋ ਗਏ ਉਸ ਨਾਲ ਦੀ ਨਾਲ ਅਸੀਂ ਅਸੀਂ ਤਾਂ ਕਹਿੰਦੇ ਵੀ ਸਖਤ ਤੋਂ ਸਖਤ ਕਾਰਵਾਈ ਕਰੀ ਜਾਵੇ ਜੀ ਮੇਰੇ ਘਰ ਦਾ ਹਾਲ ਦੇਖੋ ਵੀ ਕੀ ਕਰਕੇ ਗਏ ਨੇ ਬੰਦੇ ਨੇ ਕੋਈ ਛੱਡਿਆ ਨਹੀਂ ਜੇ ਇਹ ਬਾਈ ਚਾਂਸ ਮੈਂ ਵੀ ਬਾਹਰ ਹੁੰਦਾ ਤਾਂ ਇਹ ਮੈਨੂੰ ਮਾਰ ਦਿੰਦੇ ਬੰਦੇ ਪੂਰੇ ਮਾਰਨ ਦੇ ਨਾਲ ਆਕੂਆ ਪਿਸਤੌਲ ਵੀ ਜਿਹੜੇ ਨਹੀਂ ਗੱਡੀ ਰਾਣਾ ਰਾੜਾ ਇਹਨਾਂ ਦੇ ਕੋਲ ਸੀ ਨੀ ਵੀਡੀਓ ਦੇ ਵਿੱਚ ਵੀ ਦਿਖ ਰਹੀਆਂ ਨੇ ਤੁਸੀਂ ਦੇਖੋ ਵੀ ਕੀ ਕੁਝ ਨਹੀਂ ਹੈਗਾ ਇਹਨਾਂ ਦੇ ਕੋਲ ਬਸ ਇੰਨੀ ਮਦਦ ਅਰਦਾਸ ਕਰੂੰਗਾ ਵੀ ਮਾਲਕ ਵੀ ਇਹਨਾਂ ਨੂੰ ਬਸ ਉਹ ਇਹਨਾਂ ਨੂੰ ਸਜ਼ਾ ਹੋਣੀ ਚਾਹੀਦੀ ਆ ਬੰਦਿਆਂ ਨੂੰ ਅਸੀਂ ਤਾਂ ਇਹ ਇਨਸਾਫ ਮੰਗ ਰਹੇ ਆ ਵੀ ਬਸ ਕਾਹਨਾ ਕਿਸੇ ਨਾਲ ਹੋਰ ਪੰਗਾ ਪਾਵੇ ਜਾ ਕੇ ਹਰਮਨ ਸਿੰਘ ਜੀ ਇਹ ਕਿਸ ਨੂੰ ਸਾਨੂੰ ਲੈ ਕੇ ਆ ਜੀ ਤੁਹਾਡੀ ਸਰ ਇਹਦੇ ਸਾਡੇ ਨੂੰ ਕੁਝ ਨਹੀਂ ਪਤਾ ਸੀ ਕਿ ਕੀ ਗੱਲ ਹੋਈ ਇਹਨਾਂ ਦੀ ਅਸੀਂ ਬਾਹਰ ਖੜੇ ਸੀਗੇ ਮੈਂ ਤੇ ਮੇਰਾ ਚਾਚਾ ਜੀ ਇੱਕ ਖੰਡੇ ਕਰਪਾਨਾ ਲੈ ਕੇ ਸਾਡੇ ਤੇ ਆਏ ਨੇ ਸਾਡੇ ਤੇ ਹਮਲਾ ਕੀਤਾ ਇਹਨਾਂ ਨੇ ਤੇ ਪੂਰੇ ਘਰ ਦੇ ਉੱਤੇ ਈਟਾਂ ਰੋਲਦੇ ਚਲਾਏ ਨੇ ਇਹਨਾਂ ਨੇ ਜਿਹੜੇ ਹੈਗੇ ਸੀਗੇ ਅਸੀਂ ਬਾਹਰ ਖੜੇ ਸੀਗੇ ਸਰ ਨਾ ਸਰ ਕੋਈ ਲੜਾਕ ਨਹੀਂ ਸੀ ਉਹਨਾਂ ਨਾਲ ਹੀ ਕੋਈ ਇਹਨਾਂ ਦੀ ਆਪਦੀ ਉਹ ਸੀਗੀ ਸਾਡੇ ਨਾਲ ਹੀ ਅਸੀਂ ਬਾਹਰ ਖੜੇ ਸੀਗੇ ਚਾਚਾ ਪਤੇ ਜੀ ਤੇ ਉਸ ਤੋਂ ਬਾਅਦ ਇਹ ਖੰਡੇ ਕਰਪਾਨਾ ਲੈ ਕੇ ਆਏ ਨੇ ਸਾਡੇ ਤੇ ਬਾਤ ਕਰਨ ਲੱਗ ਗਏ ਇਹ। ਨਾਉ ਨਾਉ ਦਾ ਪਤਾ ਹੀ ਨਹੀਂ ਜਿਹਦੇ ਬੰਦੇ ਨਾਉ ਸਰ ਇੱਕ ਦਾ ਅਮਰਿਤਪਾਲ ਆਈ ਇੱਕ ਦਾ ਨਾਮ ਸੋਨੂ ਆਈ ਇੱਕ ਨਾਮ ਦਾ ਖਾਨ ਆਈ। ਸਰ ਨਾ ਇਹਨਾਂ ਦੇ ਬਾਰੇ ਕੁਝ ਨਹੀਂ ਪਤਾ ਹੈਗਾ ਕਿੱਥੇ ਰਹਿੰਦੇ ਨੇ ਕਿੱਥੇ ਨਹੀਂ ਰਹਿੰਦੇ ਆ। ਸਰ ਦੋ ਜਾਣਦੇ ਨੂੰ ਮੈਂ ਜਾਣਦਾ ਸੀਗਾ ਤਿੰਨੇ ਜਾਣੇ ਸੀਗੇ। ਦੋ ਦੋ ਸਾਡੇ ਕੰਮ ਕਰਕੇ ਗਏ ਨੇ। ਇੱਕ ਉਹਨਾਂ ਨਾਲ ਕੰਮ ਕਰਦਾ ਸੀਗਾ ਉਹਨੂੰ ਜਾਣਦਾ ਸੀ ਬਈ। ਇਹ ਸਾਡੇ ਸਰ ਭਾਂਡੇ ਤੋਂ ਹੁੰਦੇ ਸੀਗੇ। ਹਾਂ ਇਹ ਸਰ ਭਾਂਡੇ ਤੋਂ ਹੁੰਦੇ ਸੀ ਸਾਡੇ ਹੀ ਛੋਟੇ ਹੁੰਦੇ ਸੀ। ਉਹ ਦਿਨ ਨੂੰ ਜਾਣਦਾ ਹੀ ਤੇ ਤੀਜਾ ਬੰਦਾ ਕੌਣ ਸੀ ਕੱਲਾ ਨਾਮ ਨਾਮ ਪਤਾ ਇਹਨਾਂ ਸੁਣਿਆ ਸੀ ਕਿ ਬੋਲਦੇ ਸੀਗੇ ਇਹ ਕਦਾ ਨਾਮ ਨਾਮ ਸੁਣਿਆ ਸਾਡੀ ਰਾਇਸ਼ ਹੈ ਕਿ ਮੇਰੇ ਬੰਦ ਗੋ ਮੰਤਰਾਮ ਕਲੋਨੀ ਗੰਗਾ ਮੰਦਲ ਵਾਲੇ ਕੀ ਨਾਮ ਜਸਪ੍ਰੀ ਸਿੰਘ ਇਹ ਜਿਹੜਾ ਸਾਫ ਲੱਗੇ ਕੀ ਗੱਲਬਾਤ ਇਹ ਗੱਲਬਾਤ ਜੀ ਰਾਤ ਹੋਈ ਹੈ ਜੀ ਰਾਤ ਵਿਚ ਹਨ ਪਛਾਤੇ ਸੀਗੇ ਤੇ ਤਿੰਨ ਮੇਨ ਸੀ ਮੁੰਡੇ ਮੂਰੇ ਪ੍ਰਵਾਸੀ ਨੇ ਇੱਕ ਦਾ ਨਾਮ ਅੰਮ੍ਰਿਤਪਾਲ ਐ ਇੱਕ ਦਾ ਨਾਮ ਸੋਨੂ ਆ ਇੱਕ ਥਾਨਖਾਨਾ ਜੀ ਬੰਦਾ ਇਹ ਇਹਨਾਂ ਨੇ ਬੰਦੇ ਬੁਲਾਏ ਇਹਨਾਂ ਨੇ ਬੰਦੇ ਬੁਲਾ ਕੇ ਸਾਡੇ ਘਰ ਤੇ ਹਮਲਾ ਕੀਤਾ ਮੈਂ ਇਕੱਲਾ ਬਾਹਰ ਖੜਾ ਸੀਗਾ ਮੇਰੇ ਨੇ ਹੱਥੇ ਤੇ ਸਾਰਿਆਂ ਨੇ ਇਹਨਾਂ ਨੇ ਟਕੂਏ ਕਿਰਪਾਨਾਂ ਲੈ ਕੇ ਮੇਰੇ ਉੱਤੇ ਇਕੱਲੇ ਉੱਤੇ ਵਾਰ ਕਰਤਾ ਜੀ ਇਹਨਾਂ ਨੇ ਇਹ ਕੋਈ ਪੁਰਾਣੀ ਦੁਸ਼ਮਣ ਦੀ ਕੋਈ ਰੰਜਿਸ਼ ਨਹੀਂ ਜੀ ਹੈਗੀ ਕੋਈ ਪੁਰਾਣੀ ਰੰਜਿਸ਼ ਨਹੀਂ ਮੈਂ ਤਾਂ ਜਾਣਦਾ ਵੀ ਨਹੀਂ ਜੀ ਚਾਜ ਨਾਲ ਉਹਨਾਂ ਮੈਂ ਤਾਂ ਤਿੰਨ ਜਣੇ ਨੂੰ ਪਛਾਣਦਾ ਐ ਵੀ ਇਹ ਬੰਦੇ ਮੈਂ ਦੇਖੇ ਹੋਏ ਸੀ ਜੋ ਮੇਰੇ ਢੀਗਾ ਚ ਸੀਗੇ ਉਹ ਜਾਣ ਪਛਾਣ ਸੀ ਜਿੱਮੇ ਮੇਰੇ ਇਹਨਾਂ ਨਾਲ ਉਹ ਬੰਦੇ ਸੀਗੇ ਜੀ ਵਿੱਚ ਉਹ ਮੁਰੇ ਮੇਨ ਸੀਗੇ ਇਹਨਾਂ ਨੇ ਬਲਾ ਕੇ ਘਰ ਦੇ ਉੱਤੇ ਹਮਲਾ ਕਰਾਤਾ ਸਾਰੇ ਉੱਤੇ ਜੀ ਕੀ ਗੱਲ ਕੀ ਹੋਈ ਗੱਲ ਨਹੀਂ ਕੁਝ ਉਹ ਕੁਝ ਨਹੀਂ ਲਿਆ ਪਹਿਲਾਂ ਥੋੜਾ ਕੋਈ ਰੋਲ ਨਹੀਂ ਜੀ ਕੋਈ ਗੱਲਬਾਤ ਪਤਾ ਹੀ ਨਹੀਂ ਸਾਨੂੰ ਜੇ ਪਤਾ ਹੁੰਦਾ ਤਾਂ ਫਿਰ ਤਾਂ ਅਸੀਂ ਵੀ ਉਹ ਮੈਂ ਤਾਂ ਇਹੀ ਖੜਾ ਸੀਗਾ ਜੀ ਗੇਟ ਬਾਹਰ ਹਾਂ ਜੀ ਟਾਂਕੇ ਟੋਕੇ ਵੀ ਲੱਗੇ ਟਾਂਕੇ ਲੱਗੇ ਨਹੀਂ ਸੀ ਸਿਰ ਤੇ ਇੱਕਾ ਸਿਰ 'ਚ ਟਾਂਕੇ ਲੱਗੇ ਨਹੀਂ ਜੀ ਠੀਕ ਹੈ ਇੱਕਾ ਬਾਹ ਤੇ ਟਾਂਕੇ ਲੱਗੇ ਸਭ ਲੱਗੇ ਨੇ ਬਾਹ ਤੇ ਤਾਂ ਇਹੋ ਸ਼ੀ ਕੀ ਮੰਗ ਕਰਦੇ ਨੇ ਬੰਦੇ ਮੰਗ ਤਾਂ ਇਨਸਾਫ਼ ਮੰਗਦੇ ਆ ਜੀ ਇਨਸਾਫ਼ ਚਾਹੀਦਾ ਬਸ ਸਾਡੀ ਸੁਣਵਾਈ ਹੋ ਨਹੀਂ ਰਹੀ ਸੁਣਵਾਈ ਹੋਵੇ ਸਾਡੀ ਇਹਨਾਂ ਤੇ ਪਰਚਾ ਦਰਜ ਹੋ ਗਏ ਇਹਨਾਂ ਨੂੰ ਚੱਕਿਆ ਜਾਵੇ ਜਿੱਥੇ ਜਿੱਥੇ ਹੈਗੇ ਨੇ ਸਾਰੇ ਕਿੱਚੇ ਜਾਣ ਇਹਨਾਂ ਨੂੰ ਨੱਥ ਪਾਈ ਜਾਵੇ ਜਿਹੜੇ ਪ੍ਰਵਾਸੀ ਆ ਕੇ ਹਰ ਇੱਕ ਤੇ ਪੰਜਾਬੀਆਂ ਤੇ ਹਮਲੇ ਕਰਦੇ ਨੇ ਘਰਾਂ ਤੇ ਹਮਲੇ ਕਰਦੇ ਨੇ ਇਹਨੂੰ ਨੱਥ ਪਾਈ ਜਾਵੇ ਜੀ ਇਹ ਫੜੇ ਜਾਣ ਰਾਤ ਜਿਹੜੀ ਲੜਾਈ ਹੋਈ ਉਹਦੇ ਬਾਰੇ ਕੀ ਗੰਗਾ ਮੰਦਰ ਦੇ ਨਜ਼ਦੀਕ ਸੋਨੂ ਕਚੌੜੀਆਂ ਦੇ ਘਰੇ ਹਮਲਾ ਹੋਇਆ ਜੀ ਇਹਨਾਂ ਜੀ ਇਹਨਾਂ ਦੀ ਆਪਸ ਚ ਅਣੀ ਗਵਾਂਡੀਆਂ ਦੀ ਲੜਾਈ ਸੀਗੀ ਜਿਹੜੇ ਉਸਾਰਨ ਨੂੰ ਲੈ ਕੇ ਇਹਨਾਂ ਦੀ ਕੋਈ ਆਪਸ ਚ ਲੜਾਈ ਝਗੜਾ ਹੋ ਗਿਆ ਦੋਸਤੋਂ ਮੈਂ ਇਹਨਾਂ ਨੂੰ ਲੈ ਕੇ ਤੇ ਕੱਲ ਐਡਮਿਟ ਹੋਏ ਸੀਗੇ ਜੀ ਤੇ ਹੁਣ ਆਈਓ ਸਾਡਾ ਗਿਆ ਹੋਇਆ ਉਹ ਬਿਆਨ ਲਿਖ ਕੇ ਜਿਹੜੀ ਬਣਦੀ ਕਾਰਵਾਈ ਆ ਉਹ ਕੀਤੀ ਜਾਊਗੀ ਤੇ ਰਾਉਂਡ ਅਪ ਕਰਕੇ ਸੀ ਬੰਦੇ ਅੰਦਰ ਦਵਾਂਗੇ ਤੇ ਦੇਖਣ ਚਾਹਿਆ ਉਹਨਾਂ ਦੇ ਘਰ ਤੇ ਹਮਲਾ ਜਿਹੜਾ ਬਹੁਤ ਜ਼ਿਆਦਾ ਹੋਇਆ ਗੱਡੀ ਵੀ ਖਤਮ ਕਰ ਦਿੱਤੀ ਹੈ ਖਾਪਰੇ ਕਰਪਾਨਾ ਬਹੁਤ हां जी ਉਹ ਸਾਰੇ ਰਿਕਵਰ ਕਰਾਂਗੇ ਕਿ ਉਹ ਮਾਰ ਇਟਾਂ ਟਾਂ ਟਾਂੀਆਂ ਪਈਆਂ ਦੱਸਦੇ ਸੀਗੇ ਵੀ ਉਹ ਇਹਨਾਂ ਨੇ ਮਾਰੀਆਂ ਨੇ ਉਹਨਾਂ ਦੇ ਘਰੇ ਹਮਲਾ ਕੀਤਾ ਠੀਕ ਹੈ ਤੇ ਉਹ ਸਾਰੇ ਅਸੀਂ ਬੰਦੇਰਾ ਹੁਣ ਕਰ ਲਾਂਗੇ ਠੀਕ ਹੈ